ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆ ਰਹੇ ਹੈਗੇ ਆ। ਸਾਰੇ ਹੀ ਤੁਸੀਂ ਜ਼ਰੂਰ ਦੇਖਣਾ ਐਂਡ ਤੱਕ। ਸਾਰੇ ਹੀ ਤਰ੍ਹਾਂ ਦੇ ਫੈਬਰਿਕ ਜਿਹੜੇ ਕਿ ਆਫ 'ਚ ਲੱਗੇ ਹੋਏ ਨੇ ਰਾਖੀ ਬੰਪਰ ਸੇਲ ਦੇ ਵਿੱਚ। ਸੋ ਆਹ ਵਾਲੇ ਸੂਟ ਤੁਸੀਂ ਦੇਖ ਰਹੇ ਹੈਗੇ ਹੋ, ਸਾਟਨ ਦੇ ਉੱਤੇ ਆ, ਬਹੁਤ ਹੀ ਵਧੀਆ ਕਲੈਕਸ਼ਨ ਆ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ, ਬਹੁਤ ਜ਼ਿਆਦਾ ਡਿਮਾਂਡ ਹੈ। ਕਲਰ ਇਸ ਵਿੱਚ ਚਾਰ ਹੀ ਰਹਿ ਗਏ ਹੈਗੇ ਆ। ਨੈਕਸਟ ਹੈਗਾ ਪੇਂਟ ਹੈ, ਇਹ ਪਿਓਰ ਕਾਟਨ ਦਾ ਫੈਬਰਿਕ ਆ। ਇਸ ਤੇ ਆਪਾਂ ਪੇਂਟ ਕਰਵਾਇਆ, ਹੈਂਡ ਪੇਂਟ ਹੈ ਜੀ, ਖੁਦ ਕਰਵਾਇਆ ਹੈਗਾ। ਤਾਂ ਇਸ ਦਾ ਪ੍ਰਾਈਸ ਵੀ ਬਹੁਤ ਹੀ ਜੈਨੂਅਨ ਹੈ। ਇਹ ਪ੍ਰਾਈਸ ਇਸ ਦਾ 680 ਰੁਪੀਜ਼ ਦਾ ਸੂਟ ਦਾ ਪ੍ਰਾਈਸ, ਹਾਂਜੀ, 680 ਰੁਪੀਜ਼, ਫ੍ਰੀ ਸ਼ਿਪਿੰਗ। ਤੇ ਤੁਸੀਂ ਦੇਖ ਸਕਦੇ ਹੋ ਇਸ ਦੇ ਘੇਰੇ ਤੇ ਮਤਲਬ ਜਿਹੜਾ ਪੇਂਟ ਆਏਗਾ ਤੇ ਬਾਜੂ ਤੇ ਪੇਂਟ ਹੋਏਗਾ ਸਭ ਦੇ, ਮਤਲਬ ਫਰੰਟ ਤੇ ਐਂਡ ਬਾਜੂ ਦੇ ਉੱਤੇ ਵਰਕ ਆਏਗਾ। ਕਲਰਸ ਇਹੀ ਰਹਿ ਗਏ ਨੇ ਬਸ। ਕਾਫੀ ਸੂਟਸ ਰੈਡੀ ਹੋ ਕੇ ਆਏ ਸੀ, ਬਟ ਹੁਣੇ ਥੋੜ੍ਹੇ ਜਿਹੇ ਸਟਾਕ ਰਹਿ ਗਿਆ ਹੈਗਾ। ਸੋ ਜਿੰਨਾ ਵੀ ਭੈਣਾਂ ਨੇ ਲੈਣਾ, ਜਲਦੀ ਲੈ ਲਿਓ, ਕਿਉਂਕਿ ਬਹੁਤ ਜਲਦੀ ਇਹ ਸੇਲ ਹੋ ਰਹੇ ਨੇ ਪੇਂਟ ਵਾਲੇ ਸੂਟਸ। ਤੇ ਕਾਟਨ ਪਿਓਰ ਹੋਏਗੀ, ਕਲਰ ਫਾਸਟ ਹੋਣਗੇ ਪੇਂਟ ਦੇ, ਇਹ ਵੀ ਉਤਰ ਜਾਣਗੇ। ਤੇ ਸਾਰੇ ਤੁਸੀਂ ਕਲਰਸ ਦੇਖ ਲਓ, ਜੋ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਰੱਖ ਲਓ ਤੇ ਆਪਣੇ ਜਾਂ WhatsApp ਤੇ ਸੈਂਡ ਕਰ ਸਕਦੇ ਹੋ, ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈਗਾ। ਸਾਰੇ ਹੀ ਕਲਰ ਬਹੁਤ ਅੱਛੇ ਨੇ ਤੇ ਕਲਰ ਫਾਸਟ ਰਹਿਣ ਵਾਲੇ ਨੇ। ਪ੍ਰਾਈਸ ਇਸ ਦਾ ਬਹੁਤ ਹੀ ਘੱਟ, 680, ਫ੍ਰੀ ਸ਼ਿਪਿੰਗ ਰਹਿਣ ਵਾਲਾ ਹੈਗਾ। ਪੇਂਟ ਘੇਰੇ ਤੇ ਤੇ ਬਾਜੂ ਤੇ ਕੀਤਾ ਹੋਵੇਗਾ, ਕਈਆਂ ਦੀ ਬੈਕ ਸਾਈਡ ਤੇ ਵੀ ਪੇਂਟ ਆਏਗਾ, ਮਤਲਬ ਫਰੰਟ ਐਂਡ ਬੈਕ ਦੋਨੋਂ ਸਾਈਡ ਤੇ ਘੇਰੇ ਤੇ। ਕਲਰਸ ਤੁਹਾਡੇ ਸਾਹਮਣੇ। ਸੋ ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ਾਟ ਲੈ ਲਿਓ। ਬਾਕੀ ਹੁਣ ਆਪਣੇ ਰੈਗੂਲਰ ਰੱਖੜੀ ਤੱਕ offers ਚੱਲ ਰਹੇ ਹੈਗੇ ਆ, ਕਿਸੇ ਦੇ 10%, ਕਿਸੇ ਦੇ 20, ਕਿਸੇ ਦੇ 30% ਆਫ ਚੱਲ ਰਿਹਾ ਹੈਗਾ। ਸੋ offers ਦਾ ਫਾਇਦਾ ਉਠਾਉਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ ਨਿਊ ਵੀਡੀਓ ਦੀ। ਤੇ ਇਸ ਤੋਂ ਇਲਾਵਾ ਤੁਸੀਂ ਆਪਣਾ ਨਾਲ WhatsApp ਤੇ ਜੁਆਇਨ ਹੋ ਸਕਦੇ ਹੋ, ਜੋ ਆਪਾਂ ਡੇਲੀ ਅਪਡੇਟ WhatsApp ਦੇ ਗਰੁੱਪ 'ਚ ਪਾਉਂਦੇ ਹੈਗੇ ਆ, ਕਿਉਂਕਿ YouTube ਤੇ ਥੋੜ੍ਹਾ ਲੇਟ ਹੋ ਜਾਈਦਾ, ਬਟ WhatsApp ਤੇ ਉਸੇ ਟਾਈਮ ਪੋਸਟ ਕਰ ਦਈਦੀ ਆ ਨਿਊ ਕਲੈਕਸ਼ਨ। ਤਾਂ ਤੁਸੀਂ WhatsApp ਵਾਲਾ ਗਰੁੱਪ ਜੁਆਇਨ ਕਰ ਸਕਦੇ ਹੋ ਜਾਂ ਡੇਲੀ ਦੇ ਸਟੇਟਸ ਚੈੱਕ ਕਰ ਸਕਦੇ ਹੋ। ਨੈਕਸਟ ਆਪਣੇ ਔਨ ਆਰਡਰ ਰੈਡੀ ਹੋਣ ਵਾਲੇ ਡਿਜ਼ਾਈਨ ਵੀ ਤੁਹਾਨੂੰ ਸ਼ੋਅ ਕਰਦੀ ਆ। ਇਹ ਡਿਜ਼ਾਈਨ ਮਸ਼ੀਨ ਵਰਕ ਦੇ, ਇਹ ਤੁਸੀਂ ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ ਇਹ ਡਿਜ਼ਾਈਨ, ਕਿਸੇ ਵੀ ਫੈਬਰਿਕ ਤੇ, ਮਤਲਬ ਜੋਰਜੱਟ, ਕਾਟਨ, ਬਰਬਰੀ, ਕਰੇਪ, ਔਰਗੈਂਜ਼ਾ, ਕਿਸੇ ਤੇ ਵੀ ਬਣਵਾ ਸਕਦੇ ਆ ਆਪਣੀ ਪਸੰਦ ਦੇ ਕਲਰ ਦੇ ਉੱਤੇ ਤੇ ਆਪਣੀ ਪਸੰਦ ਦੇ ਫੈਬਰਿਕ ਤੇ। ਵਿਦ ਦੁਪੱਟਾ ਵੀ ਬਣਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਬਣਵਾ ਸਕਦੇ ਹੈਗੇ ਹੋ। ਇਹ ਵੀ ਜੋਰਜੱਟ ਚੈੱਕ ਤੇ ਬਣਿਆ ਹੋਇਆ ਸੂਟ ਸੀਗਾ ਇੱਕ। ਸੋ ਇਹ ਬਾਜੂ ਤੇ ਵਰਕ ਸੀਗਾ।
ਨੈਕਸਟ ਇਹ ਕਾਟਨ ਦੀ ਕਲੈਕਸ਼ਨ ਆ। ਕੈਮਰਿਕ ਕਾਟਨ ਦੇ ਸੂਟ ਦੇ ਉੱਤੇ ਵਰਕ ਕੀਤਾ ਹੋਇਆ ਹੈਗਾ, ਬੜਾ ਹੀ ਪਿਆਰਾ। ਨੈਕਸਟ ਇੱਕ ਆਰਟੀਕਲ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਇਹ ਔਰਗੈਂਜ਼ਾ ਦੇ ਉੱਤੇ ਹੈ। ਹਾਂਜੀ, ਔਰਗੈਂਜ਼ਾ ਦੇ ਉੱਤੇ ਆਲ ਓਵਰ ਸੂਟ ਰਹਿਣ ਵਾਲਾ ਹੈਗਾ, ਤਾਂ ਬਹੁਤ ਹੀ ਵਧੀਆ ਵਰਕ ਹੋਇਆ। ਫਰੰਟ ਤੇ ਤੁਸੀਂ ਦੇਖ ਸਕਦੇ ਹੋ, ਬਾਜੂ ਤੇ ਵੀ ਫਲਾਰ ਆਏਗਾ, ਬੈਕ ਸਾਈਡ ਤੇ ਵੀ ਆਏਗਾ ਤੇ ਵਿਦ ਦੁਪੱਟਾ ਹੈਗਾ। ਦੁਪੱਟੇ ਨੂੰ ਲੇਸ ਲੱਗੀ ਹੋਈ ਹੈ ਲਟਕਣ ਵਾਲੀ, ਬੜੀ ਹੀ ਸੋਹਣੀ ਬਲੈਕ ਕਲਰ ਦੀ ਲੇਸ ਲੱਗੀ ਹੋਈ ਆ। ਇਹ ਵੀ ਹੁਣ ਆਪਾਂ ਆਫ ਤੇ ਦੇ ਰਹੇ ਹਾਂ ਕਾਫੀ। ਸੋ ਜਿਨ੍ਹਾਂ ਨੇ ਜੇ ਸੂਟ ਬਾਰੇ ਵੀ ਪੂਰੀ ਡਿਟੇਲ ਲੈਣੀ ਆ, ਆਪਣੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਇਹ ਕੈਮਰਿਕ ਕਾਟਨ ਦੇ ਸੂਟ ਹੈ, ਮਸਲੀਨ ਦਾ ਦੁਪੱਟਾ ਹੈਗਾ, ਬਹੁਤ ਹੀ ਸੋਹਣੀ ਜਿਹੀ ਇੱਕ ਗਰਲਿਸ਼ ਜਿਹੀ ਆਈਟਮ ਹੈ। ਆਪਾਂ ਬਲੈਕ ਬਾਟਮ ਰਹਿਣ ਵਾਲੀ ਹੈ ਇਹਨਾਂ ਨਾਲ ਤੇ ਇਸ ਦੇ ਨਾਲ ਦੁਪੱਟਾ ਹੈ। ਦੁਪੱਟੇ ਤੇ ਵੀ ਵਰਕ ਕੀਤਾ, ਕੱਟ ਦਾਣਾ ਪਾਈਪਸ ਹੁੰਦੀਆਂ, ਉਸ ਦਾ ਵਰਕ ਹੈ ਬਲੈਕ ਕਲਰ ਦਾ, ਤੁਸੀਂ ਦੇਖ ਸਕਦੇ ਹੋ ਸ਼ਾਈਨ ਕਰ ਰਿਹਾ ਹੈਗਾ ਪ੍ਰੋਪਰ। ਥ੍ਰੈਡ ਵਰਕ ਵੀ ਯੂਜ਼ ਕੀਤਾ ਐਂਡ ਕੱਟ ਪਾਈਪਸ ਵੀ ਕੀਤੀਆਂ ਹੋਈਆਂ ਨੇ ਐਂਡ ਸਿੱਪੀ ਦਾ ਵਰਕ ਵੀ ਹੈਗਾ ਵਿੱਚ ਵਿੱਚ ਦੁਪੱਟੇ ਤੇ, ਤੇ ਜੋ ਸ਼ਰਟ ਹੈ ਉਸ ਤੇ ਥ੍ਰੈਡ ਵਰਕ ਹੋਇਆਗਾ। ਨੈਕਸਟ ਆਪਣੇ ਕੋਲ ਜੈਕਟ ਵਾਲਾ ਫੇਮਸ ਡਿਜ਼ਾਈਨ, ਬਹੁਤ ਹੀ ਸੋਹਣਾ ਔਰਗੈਂਜ਼ਾ ਦੇ ਉੱਤੇ। ਇਸ ਵਿੱਚ ਤਿੰਨ ਚਾਰ ਕਲਰ ਰੈਡੀ ਨੇ ਤੇ ਇਹ ਵੀ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਮਿਲ ਜਾਣਗੇ। ਬਾਕੀ ਨੈਕਸਟ ਮੰਥ ਤਾਂ ਇਹ ਪਾਰਟੀ ਵੇਅਰ ਕਲੈਕਸ਼ਨ ਦੇ ਰੇਟ ਹਾਈ ਹੋ ਜਾਣਗੇ, ਕਿਉਂਕਿ ਫੈਸਟੀਵਲ ਸੀਜ਼ਨ ਸਟਾਰਟ ਹੋ ਜਾਏਗਾ। ਨੈਕਸਟ ਇਹ ਕਾਟਨ ਦਾ ਬਾਟਮ ਤੇ ਵਰਕ ਹੈ, ਸ਼ਰਟ ਦੇ ਵਰਕ ਹੈਗਾ ਤੇ ਦੁਪੱਟੇ ਨੂੰ ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਤੇ ਸਮੋਸਾ ਲੇਸ ਲੱਗੀ ਹੋਈ ਆ। ਵਾਈਟ ਕਲਰ ਦੀ ਬਾਟਮ ਹੈ ਤੇ ਉੱਪਰ ਜਿਹੜਾ ਸ਼ਰਟ ਦਾ ਘੇਰੇ ਤੇ ਵਰਕ ਹੈਗਾ। ਇਸ ਵਿੱਚ ਵੀ ਇਹੀ ਕਲਰ ਰਹਿ ਗਏ ਆ ਬਸ। ਜੋ ਅੱਜ ਮੈਂ ਸਟਾਕ ਦਿਖਾ ਰਹੀ ਹਾਂ, ਬਸ ਇੰਨਾ ਹੀ ਰਹਿ ਗਿਆ ਹੈਗਾ। ਜਿਸ ਦਾ ਪਹਿਲਾਂ ਆਰਡਰ ਆ ਜਾਏਗਾ, ਉਸ ਨੂੰ ਮਿਲ ਜਾਏਗਾ। ਕਿਸੇ ਦਾ ਵੀ ਆਰਡਰ ਹੋਲਡ ਨਹੀਂ ਕੀਤਾ ਜਾਏਗਾ। ਕਈ ਕਹਿ ਦਿੰਦੇ, ਦੀਦੀ ਸਾਡਾ ਰੱਖ ਲਓ, ਅਸੀਂ ਫੇਰ ਪੇਮੈਂਟ ਕਰਦੇ ਹਾਂ। ਸੋ ਐਵੇਂ ਨਹੀਂ ਹੋਊਗਾ, ਕਿਉਂਕਿ ਲਿਮਟਿਡ ਜਿਹਾ ਸਟਾਕ ਆ, ਸਿੰਗਲ ਸਿੰਗਲ ਸੂਟ ਰਹਿ ਗਏ ਨੇ, ਇਸ ਕਰਕੇ ਆਪਾਂ ਆਫ 'ਚ ਦੇ ਰਹੇ ਹੈਗੇ ਆ। ਆ ਦੇਖੋ, ਇਸ ਵਿੱਚ ਵੀ ਦੋ ਸ਼ੇਡ ਹੀ ਰਹਿ ਗਏ, ਇੱਕ ਪਹਿਲਾਂ ਵਾਲਾ ਸੀ, ਇੱਕ ਇਹ ਵਾਲਾ, ਦੋ ਸ਼ੇਡ ਰਹਿ ਗਏ ਆ। ਨੈਕਸਟ ਇਸ ਵਿੱਚ ਵੀ ਦੋ ਸ਼ੇਡ ਆ। ਇਹ ਵੀ ਔਰਗੈਂਜ਼ਾ ਤੇ ਦੁਪੱਟਾ ਹੈ ਨਾਲ, ਫੁੱਲ ਹੈਵੀ ਹੈਗਾ ਤੇ ਇਹ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ 'ਚ ਮਿਲ ਰਿਹਾ। ਪਤਾ ਨਹੀਂ 650 ਪ੍ਰਾਈਸ ਇਹਦਾ ਲਗਾ ਰੱਖਿਆ, 616। ਨੈਕਸਟ ਇਹ ਵੀ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਸ਼ਰਟ ਤੇ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ। ਨਾਲ ਬਾਟਮ ਹੈ, ਵਿਦਆਊਟ ਦੁਪੱਟਾ ਰਹਿਣ ਵਾਲੇ ਸੂਟ ਹੈ। ਇਸ ਵਿੱਚ ਵੀ ਤਿੰਨ ਚਾਰ ਪੀਸਿਸ ਰਹਿ ਗਏ ਬਸ, ਬਾਕੀ ਸਾਰੇ ਹੀ ਇਸ ਦਾ ਸਟਾਕ ਕਲੀਅਰ ਹੋ ਗਿਆ। ਨੈਕਸਟ ਆ ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨਰ ਜਿਹਾ ਪੀਸ ਹੈ ਇਹ ਵੀ। ਇਸ ਵਿੱਚ ਵੀ ਤਿੰਨ ਕਲਰ ਹੈਗੇ ਆ। ਦੇਖੋ ਕਿੰਨਾ ਸੋਹਣਾ ਸ਼ੇਡ, ਕਿੰਨਾ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ। ਨੈਕਸਟ ਵਾਲਾ ਵੀ ਬਹੁਤ ਸੋਹਣਾ, ਆਲਵੇਜ਼ ਸਭ ਦਾ ਫੇਵਰੇਟ ਹੁੰਦਾ ਹੈ ਕੰਬੀਨੇਸ਼ਨ।
ਨੈਕਸਟ ਬਲੈਕ ਤੁਸੀਂ ਔਨ ਆਰਡਰ ਵੀ ਬਣਵਾ ਸਕਦੇ ਹੈਗੇ ਹੋ ਕਿਸੇ ਵੀ ਫੈਬਰਿਕ ਤੇ, ਜੋਰਜੱਟ ਤੇ, ਰਾਮਟੈਕਸ ਪਸ਼ਮੀਨਾ ਤੇ, ਕਿਸੇ ਤੇ ਵੀ ਬਣਵਾਉਣਾ ਉਹ ਬਣਵਾ ਸਕਦੇ ਹੋ। ਇਹ ਸਾਰੇ ਡਿਜ਼ਾਈਨ ਤੁਸੀਂ ਔਨ ਆਰਡਰ ਬਣਵਾ ਸਕਦੇ ਹੋ ਆਪਣੇ ਕੋਲੋਂ ਕਿਸੇ ਵੀ ਫੈਬਰਿਕ ਤੇ। ਹੁਣ ਆਪਾਂ ਪਸ਼ਮੀਨੇ ਦਾ ਫੈਬਰਿਕ ਲਿਆਉਣਾ ਵੀ ਸਟਾਰਟ ਕਰ ਦਿੱਤਾ ਹੈਗਾ ਤੇ ਗਰਮ ਸੂਟਾਂ ਤੇ, ਮਤਲਬ ਪਸ਼ਮੀਨੇ ਦੇ ਸੂਟ ਤੇ ਵੀ ਵਰਕ ਸ਼ੁਰੂ ਹੋ ਗਿਆ ਹੈਗਾ। ਨੈਕਸਟ ਆ ਡਿਜ਼ਾਈਨ ਬਹੁਤ ਸੁਪਰ ਡੁਪਰ ਹਿੱਟ ਹੋ ਰਿਹਾ ਸੀਗਾ ਤੇ ਇਸ ਵਿੱਚ ਵੀ ਇਹ ਕਲਰ ਰਹਿ ਗਏ ਨੇ, ਤੁਸੀਂ ਦੇਖ ਸਕਦੇ ਹੋ। ਨਾਲ ਦੁਪੱਟਾ ਟਾਈ ਐਂਡ ਡਾਈ ਦਾ, ਆਲ ਓਵਰ ਸੂਟ ਇਹ ਮਸਲੀਨ ਦਾ ਤੇ ਕਾਟਨ ਦਾ। ਵਰਕ ਤੁਸੀਂ ਦੇਖ ਹੀ ਸਕਦੇ ਹੈਗੇ ਹੋ। ਇਸ ਵਿੱਚ ਵੀ ਇਹੀ ਸ਼ੇਡ ਰਹਿ ਗਏ ਨੇ। ਸਿੰਗਲ ਸਿੰਗਲ ਸੂਟ ਹੈਗੇ ਆ ਜੀ ਸਾਰੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਸਕਰੀਨਸ਼ਾਟ ਲੈ ਲੈਣਾ ਤੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਇਹ ਵਾਲੇ ਸੂਟ ਹੈ। ਅਗਰ ਉਸ ਟਾਈਮ ਉਹ ਸੂਟ ਹੋਇਆ, ਜਦੋਂ ਤੁਸੀਂ ਪੁੱਛੋਗੇ ਤਾਂ ਅਸੀਂ ਤੁਹਾਨੂੰ ਦੱਸਾਂਗੇ। ਫਿਰ ਤੁਸੀਂ ਆਪਣਾ ਐਡਰੈਸ ਤੇ ਪੇਮੈਂਟ ਸਾਨੂੰ ਸੈਂਡ ਕਰ ਦਿਆ ਜੇ ਤੇ ਤੁਹਾਡਾ ਆਰਡਰ ਕਨਫਰਮ ਹੋ ਜਾਏਗਾ। ਆਹ ਵੀ ਪਾਰਟੀ ਵੇਅਰ ਕਲੈਕਸ਼ਨ ਆ, ਬਹੁਤ ਹੀ ਸੋਹਣਾ ਵੀ ਸਿਲਕ ਦੇ ਸੂਟ ਹੈ ਵਿਦ ਦੁਪੱਟੇ। ਇਹਨਾਂ ਤੇ ਵੀ ਆਫ ਲੱਗਿਆ ਹੋਇਆ ਹੈਗਾ। ਆ ਦੇਖੋ ਕਲਰ, ਬਹੁਤ ਹੀ ਸੋਹਣਾ ਕਲਰ, ਰਸਟ ਸ਼ੇਡ ਹੈ। ਇਸ ਦੇ ਵਿੱਚ ਸਾਰੇ ਸ਼ੇਡ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮਿਲ ਜਾਣਗੇ। ਇੱਕ ਮਹਿਰੂਨ, ਇੱਕ ਰਸਟ ਹੈ, ਇੱਕ ਦੋ ਗ੍ਰੀਨ ਕਲਰ 'ਚ ਫਰਕ ਹੈ ਤੇ ਦੋਨੋਂ ਬਲੂ ਦੇ ਵਿੱਚ ਫਰਕ ਹੈਗਾ, ਪੀਕੋਕ ਸ਼ੇਡ 'ਚ। ਨੈਕਸਟ ਆਪਾਂ ਦੇਖੋ, ਔਨ ਆਰਡਰ ਤੁਸੀਂ ਸੂਟ ਜਿਹੜੇ ਆਪਾਂ ਰੈਡੀ ਕਰਦੇ ਹੈਗੇ ਉਹ ਵੀ ਕਰਵਾ ਸਕਦੇ ਹੋ ਆਪਣੀ ਪਸੰਦ ਨਾਲ। ਔਰਗੈਂਜ਼ਾ ਤੇ ਕਰਵਾ ਸਕਦੇ ਹੋ, ਕਰੇਪ ਤੇ, ਕਾਟਨ ਤੇ, ਮਸਲੀਨ ਤੇ, ਕਿਸੇ ਵੀ ਫੈਬਰਿਕ ਤੇ, ਬਰਬਰੀ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਉਸ ਤੇ ਕਰਵਾ ਸਕਦੇ ਹੋ। ਨੈਕਸਟ ਇੱਕ ਡਿਜ਼ਾਈਨ ਬੜਾ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ, ਇਹ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਹੈਗਾ। ਇਹ ਜਿਹੜੇ ਹੈਗੇ ਹੈ ਔਰਗੈਂਜ਼ਾ ਦੇ ਤੇ ਫੈਬਰਿਕ ਆ, ਬੜਾ ਹੀ ਪਿਆਰਾ ਬੰਦੇਜ਼ੀ ਪ੍ਰਿੰਟ ਵਾਲੇ। ਇਹ ਵੀ ਬਹੁਤ ਜ਼ਿਆਦਾ ਸੋਹਣੇ ਮਤਲਬ ਲੱਗਦੇ ਆ ਵੀਅਰ ਕੀਤੇ ਹੋਏ। ਇਹ ਸਾਰੇ ਡਿਜ਼ਾਈਨ ਜੋ ਕਿ ਆਪਾਂ ਰੈਡੀ ਕਰਦੇ ਹੈਗੇ ਆ ਤੁਹਾਡੀ ਪਸੰਦ ਦੇ ਫੈਬਰਿਕ ਦੇ ਉੱਤੇ। ਵਿਦ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ। ਔਨ ਆਰਡਰ ਰੈਡੀ ਹੋਣਗੇ ਜੀ ਇਹ, ਠੀਕ ਹੈ, ਕਸਟਮਰਸ ਦੇ ਆ ਸਟਿਚ ਕੀਤੇ ਹੋਏ, ਔਨ ਆਰਡਰ ਰੈਡੀ ਹੋਣਗੇ। ਇਹ ਬਰਬਰੀ ਦੇ ਡਿਜ਼ਾਈਨ ਜਿਹੜਾ ਨੋਟਸ ਵਰਕ ਵਾਲਾ, ਇਸ ਤੇ ਵੀ ਆਫ ਲਗਾ ਦਿੱਤਾ ਗਿਆ ਹੈਗਾ। ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਮਤਲਬ ਟ੍ਰੈਂਡ 'ਚ ਚੱਲ ਰਹੇ ਸੀ ਵਰਕ, ਜੋ ਹੈਂਡ ਵਰਕ ਨੋਟਸ ਵਰਕ ਚੱਲ ਰਿਹਾ ਸੀ, ਡਿਨਰ ਵਰਕ, ਉਸ ਬਰਬਰੀ ਉਹੀ ਹੈ ਡਿਜ਼ਾਈਨ ਇਹ।
ਤੇ ਇਸ ਤੇ ਵੀ ਥੋੜਾ ਆਫ ਲਗਾਇਆ ਹੋਇਆ ਹੈਗਾ, ਲਿਮਟਿਡ ਜਿਹਾ ਸਟਾਕ ਹੈ ਇਹ ਵੀ। ਇਸ ਤੋਂ ਇਲਾਵਾ ਤੁਹਾਨੂੰ ਪਾਰਟੀ ਵੇਅਰ ਕਲੈਕਸ਼ਨ ਸਾਰੀ ਮਿਲ ਜੇਗੀ ਆਪਣੇ ਕੋਲ। ਦੇਖੋ, heavy, full heavy party wear collection ਤੁਸੀਂ ਲੈ ਸਕਦੇ ਹੋ ਕਿਸੇ ਵੀ ਰੇਂਜ ਤੋਂ। 800, 900 ਤੋਂ ਆਪਣੇ ਕੋਲ ਕਲੈਕਸ਼ਨ ਸਟਾਰਟ ਹੋ ਜਾਂਦੀ ਹੈ ਹੈਵੀ ਇਸ ਤਰ੍ਹਾਂ, ਤੇ ਉੱਪਰ ਰੇਂਜ ਜਿੰਨੀ ਮਰਜ਼ੀ ਤੱਕ ਲੈ ਸਕਦੇ ਹੋ ਤੁਸੀਂ, 20,000 ਤੱਕ ਲੈ ਸਕਦੇ ਹੋ, ਉਸ ਤੋਂ ਉੱਪਰ ਜਿੰਨੀ ਮਰਜ਼ੀ ਰੇਂਜ ਲੈ ਸਕਦੇ ਹੋ, ਬਟ 800 ਤੋਂ ਸੂਟ ਸਟਾਰਟ ਹੋ ਜਾਂਦੇ ਨੇ, ਜੋ ਕਿ ਇਸ ਤਰ੍ਹਾਂ ਹੈਵੀ ਦੁਪੱਟਿਆਂ ਵਾਲੇ ਹੁੰਦੇ ਆ। ਵਿਦਆਊਟ ਦੁਪੱਟਾ 400, 500 ਪ੍ਰਾਈਸਿਸ ਹੁੰਦੇ ਆ ਆਪਣੀ ਸਟਾਰਟਿੰਗ। ਇਸ ਤਰ੍ਹਾਂ ਉਹ ਮੈਂ ਦੱਸਣਾ ਚਾਹੁੰਦੀ ਹਾਂ, ਜਿਹੜੀਆਂ ਵੀ ਭੈਣਾਂ ਘਰ ਬੈਠ ਕੇ ਔਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ, ਰੀਸੇਲਿੰਗ ਦਾ ਵਰਕ ਕਰਨਾ ਚਾਹੁੰਦੀਆਂ ਨੇ, ਤਾਂ ਉਹ ਆਪਾਂ ਨੂੰ ਜੁਆਇਨ ਕਰ ਸਕਦੀਆਂ ਨੇ। ਤਾਂ ਉਹ ਵੀ ਬਿਨਾਂ ਪੈਸੇ ਲਗਾਏ ਤੁਸੀਂ ਘਰ ਬੈਠ ਕੇ ਆਪਣਾ ਥੋੜ੍ਹਾ ਬਹੁਤ ਕੰਮ ਸਟਾਰਟ ਕਰ ਸਕਦੇ ਹੈਗੇ ਹੋ। ਆਪਾਂ ਤੁਹਾਨੂੰ ਪੂਰਾ ਮਤਲਬ ਗਾਈਡ ਕਰਾਂਗੇ, ਪੂਰੀ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਕੰਮ ਕਰ ਸਕਦੇ ਹੈਗੇ ਹੋ। ਸੋ ਜਿਨ੍ਹਾਂ ਨੇ ਵੀ ਰੀਸੇਲਿੰਗ ਦਾ ਮਤਲਬ ਸੂਟਾਂ ਦਾ ਔਨਲਾਈਨ ਕੰਮ ਕਰਨਾ, ਜਿਨ੍ਹਾਂ ਦੇ ਛੋਟੇ ਮੋਟੇ ਬੁਟੀਕਸ ਆ ਜਾਂ ਸਟਿਚਿੰਗ ਕਰਦੇ ਆ, ਨਾਲ ਨਾਲ ਉਹ ਔਨਲਾਈਨ ਕੰਮ ਵੀ ਕਰਨਾ ਚਾਹੁੰਦੀਆਂ ਨੇ, ਤਾਂ ਆਪਾਂ ਨਾਲ ਜੁਆਇਨ ਉਹ ਕਰ ਸਕਦੇ ਹੋ। ਆਪ ਮੈਨੂੰ ਕਾਲ ਮੈਸੇਜ ਤੁਸੀਂ ਕਰ ਸਕਦੇ ਹੋ। ਜੋ ਨੰਬਰ ਸਕਰੀਨ ਤੇ ਚੱਲ ਰਿਹਾ, ਇਸ 'ਤੇ WhatsApp ਵੀ ਚੱਲਦਾ ਹੈ ਅਤੇ ਕਾਲਿੰਗ ਨੰਬਰ ਵੀ ਹੈ ਆਪਣਾ। ਸੋ ਤੁਸੀਂ ਕਿਸੇ ਵੀ ਟਾਈਮ ਮੈਨੂੰ ਕਾਲ ਲਗਾ ਸਕਦੇ ਹੋ ਅਤੇ ਆਪਣਾ WhatsApp 'ਤੇ ਤੁਸੀਂ ਜੁਆਇਨ ਹੋ ਸਕਦੇ ਹੋ। ਆਪਣੇ WhatsApp 'ਤੇ ਜਿਹੜੇ ਵੀ ਗਰੁੱਪ ਹੈ, ਇੱਕ ਰੈਡੀਮੇਡ ਗਰੁੱਪ ਆ, ਤੁਸੀਂ ਰੈਡੀਮੇਡ ਗਾਊਨ, ਸਾੜੀ, ਲਹਿੰਗਾ ਚੋਲੀ ਜੋ ਵੀ ਲੈਣਾ ਉਹ ਵੀ ਤੁਹਾਨੂੰ ਮਿਲ ਜਾਏਗਾ। ਹੈਂਡ ਬੈਗਸ ਵੀ ਮਿਲ ਜਾਣਗੇ, ਜੁਐਲਰੀ ਵੀ ਮਿਲ ਜੇਗੀ ਅਤੇ ਸੂਟਸ ਬੁਟੀਕ ਵਾਲੇ ਵੀ ਅਤੇ ਰੈਡੀਮੇਡ ਵੀ। ਨੈਕਸਟ ਆ ਸੂਟ ਆ ਗਿਆ, ਬਹੁਤ ਹੀ ਸੋਹਣੇ ਬਰਬਰੀ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰੇ ਟਾਈ ਐਂਡ ਡਾਈ ਦੇ ਬਰਬਰੀ, ਪਿਓਰ ਬਰਬਰੀ ਦਾ ਫੈਬਰਿਕ ਰਹੇਗਾ, ਜਿਹੜਾ ਕਿ 3000 ਦੇ ਸੂਟ ਸੀਗੇ, ਹੁਣ ਇਹਨਾਂ 'ਤੇ ਵੀ ਔਫ ਲਾ ਦਿੱਤੀ ਗਈ ਹੈ ਬਹੁਤ ਜ਼ਿਆਦਾ। ਸੋ ਜਿਨ੍ਹਾਂ ਨੇ ਵੀ ਇਹ ਸੂਟ ਲੈਣੇ ਆ, ਜਲਦੀ ਤੋਂ ਜਲਦੀ ਔਡਰ ਕਰੋ। ਇਹ ਬਰਬਰੀ ਦਾ ਫੈਬਰਿਕ ਹੈ, ਸ਼ਰਟ ਐਂਡ ਦੁਪੱਟਾ ਬਹੁਤ ਹੀ ਸੋਹਣਾ ਟਾਈ ਐਂਡ ਡਾਈ ਕੀਤਾ ਹੋਇਆ, ਬੜਾ ਹੀ ਪਿਆਰੇ ਜੀ। ਸੋ ਜਿਨ੍ਹਾਂ ਨੂੰ ਵੀ ਔਡਰ ਕਰਨਾ, ਸਕਰੀਨਸ਼ਾਟ ਲੈ ਲਿਆ ਜੇ। ਔਡਰ ਕਰਨ ਲਈ ਤੁਹਾਨੂੰ ਆਪਣਾ ਐਡਰੈਸ ਪ੍ਰੋਪਰ ਸੈਂਡ ਕਰਨਾ ਪਊਗਾ ਆਪਾਂ ਨੂੰ, ਨੇਮ, ਪਿੰਨ ਕੋਡ ਅਤੇ ਤੁਹਾਡਾ ਫੋਨ ਨੰਬਰ, ਅਤੇ ਪੇਮੈਂਟ ਐਡਵਾਂਸ 'ਚ ਹੋਏਗੀ। Google Pay, PhonePe, Paytm, direct account 'ਚ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੁੰਦੀ ਹੈ ਜੀ। ਅਤੇ ਜਿਹੜਾ ਆਪਣਾ ਪਾਰਸਲ ਹੈਗਾ ਜੀ, ਤੁਸੀਂ ਕਿਸੇ ਵੀ ਸ਼ਹਿਰ, ਕਸਬੇ, ਪਿੰਡ ਕਿਤੇ ਵੀ ਔਡਰ ਕਰ ਸਕਦੇ ਹੋ। ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਕਿਸੇ ਵੀ ਜਗ੍ਹਾ 'ਤੇ, ਮਤਲਬ ਸਾਰੇ ਹੀ ਭਾਰਤ ਵਿੱਚ, ਇੰਡੀਆ ਵਿੱਚ ਆਪਣੇ ਕੋਰੀਅਰ ਜਾਂਦੇ ਨੇ ਅਤੇ ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਆ ਬਾਹਰ ਵਾਲੇ ਕਸਟਮਰਾਂ ਲਈ। ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ, ਸੂਟਸ ਵੀ ਲੈ ਸਕਦੇ ਹੋ ਅਤੇ ਕੋਰੀਅਰ ਵੀ ਆਪਾਂ ਬਾਹਰ ਕਰਦੇ ਹੈਗੇ ਆ ਜੀ। ਸੋ ਜਿਨ੍ਹਾਂ ਨੇ ਜਿਵੇਂ ਦਾ ਵੀ ਹੈ ਨਾ ਪ੍ਰੋਸੈਸ ਹੁੰਦਾ ਹਰ ਇੱਕ ਦਾ, ਉਸ ਤਰ੍ਹਾਂ ਕਰਵਾ ਸਕਦੇ ਹੋ ਆਪਣੇ ਕੋਲੋਂ। ਜਿਹੜੀ ਵੀ ਕੋਰੀਅਰ ਸਰਵਿਸ ਕਰਵਾਉਣੀ ਹੈ, India Post, DTC courier, delivery courier, so Sky, ਤਾਂ ਜਿਹੜਾ ਵੀ ਤੁਹਾਡਾ ਮਤਲਬ ਕੋਰੀਅਰ ਸਰਵਿਸ ਆ ਉਹ ਹੀ ਲਗਵਾ ਸਕਦੇ ਹੋ ਆਪਣੇ ਕੋਲ। ਨੈਕਸਟ ਅਗਰ ਦੇਖੋ ਜੀ, ਤੀਜ ਲਈ ਫੁਲਕਾਰੀ ਦੇ ਸੂਟ ਆ ਗਏ ਹੈਗੇ, ਬੜੇ ਹੀ ਪਿਆਰੇ, ਕਰੇਪ ਦੇ ਉੱਤੇ ਚਨੂਨ ਦਾ ਦੁਪੱਟਾ, ਹੈਂਡਮੇਡ ਇਹ ਸੂਟ ਰਹਿਣ ਵਾਲੇ ਆ। ਬਹੁਤ ਹੀ ਸੋਹਣੇ ਫੁਲਕਾਰੀ ਦੇ ਸੂਟ, ਬਹੁਤ ਹੀ ਪਿਆਰੇ ਪਿਆਰੇ ਹੈਗੇ ਆ ਜੀ, ਦੇਖ ਸਕਦੇ ਹੋ ਤੁਸੀਂ। ਇਸ ਕਲਰਸ ਜਿਹੜੇ ਹੈਗੇ ਆ, ਲੇਡੀਜ਼ ਕਲਰ ਵੀ ਹੈਗੇ ਆ ਤੇ ਗਰਲਿਸ਼ ਸ਼ੇਡਸ ਵੀ ਹੈਗੇ ਆ। ਦੇਖੋ, ਜਿਵੇਂ ਆਪਾਂ ਆਪਣੀ ਮੰਮੀਆਂ ਲਈ ਲੈਣੇ ਹੁੰਦੇ ਆ, ਹਨਾ, ਮਦਰ ਇਨ ਲੋਜ਼ ਲਈ ਲੈਣੇ ਹੁੰਦੇ ਆ, ਤਾਂ ਬੜੇ ਹੀ ਪਿਆਰੇ ਜਿਹੇ ਸ਼ੇਡ ਸੀ, ਸਰਦਾਰੀ ਜਿਹੇ ਸ਼ੇਡ, ਬਿਲਕੁਲ ਸਰਦਾਰੀ ਕਲੈਕਸ਼ਨ ਅਤੇ ਕਲਰ ਵੀ ਬਹੁਤ ਸਰਦਾਰੀ ਹੈ ਇਹ, ਬਹੁਤ ਹੀ ਸੋਹਣੇ ਕਲਰ ਹੈ। ਡਿਜ਼ਾਈਨ ਦੋ ਤਰ੍ਹਾਂ ਦੇ ਨੇ, ਬਟ ਕਲਰਸ ਤੁਹਾਨੂੰ ਕਾਫੀ ਮਿਲ ਰਹੇ ਹੈਗੇ ਇਸ ਵਿੱਚ। ਇੱਕ ਲਾਈਟ ਬੇਬੀ ਪਿੰਕ ਕਲਰ ਦੇਖੋ ਕਿੰਨਾ ਪਿਆਰਾ। ਫੁਲਕਾਰੀ ਵਾਲੇ ਸੂਟ ਦਾ ਟ੍ਰੈਂਡ ਕਦੀ ਵੀ ਨਹੀਂ ਜਾਂਦਾ, ਐਵਰਗਰੀਨ ਰਹਿੰਦਾ, ਹਮੇਸ਼ਾ ਟ੍ਰੈਂਡ 'ਚ ਰਹਿੰਦਾ। ਇੱਕ ਸੂਟ ਸਭ ਕੋਲ ਹੋਣਾ ਚਾਹੀਦਾ ਅਤੇ ਹੁੰਦਾ ਵੀ ਹੈ ਮੋਸਟਲੀ ਸਭ ਕੋਲ ਇੱਕ ਫੁਲਕਾਰੀ ਵਾਲਾ ਸੂਟ। ਤੁਸੀਂ ਕਿਸੇ ਵੀ ਫੰਕਸ਼ਨ 'ਤੇ, ਤੀਜ 'ਤੇ, ਸਾਵਣ ਦੇ ਫੰਕਸ਼ਨ 'ਤੇ, ਜਾਗੋ 'ਤੇ ਵੀਅਰ ਕਰ ਸਕਦੇ ਹੈਗੇ ਹੋ ਤੁਸੀਂ। ਬਹੁਤ ਹੀ ਪਿਆਰੀ ਜੀ, ਸਾਰੇ ਹੀ ਬਹੁਤ ਪਿਆਰੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇਖਣ ਲਈ। WhatsApp 'ਤੇ ਕੰਟੈਕਟ ਕਰ ਸਕਦੇ ਹੋ।